ਖੂਨਦਾਨ ਮਹਾਦਾਨ ਜਿਹੜਾ ਹੈ, ਇਹ ਕਿਹਾ ਨਹੀਂ ਗਿਆ ਹੈ, ਐਕਚੁਅਲੀ ਹੈਗਾ ਹੈ। ਇੱਕ ਅਪੀਲ ਹੈ ਕਿ ਹਰ ਬੰਦੇ ਨੂੰ, ਜਿਹੜਾ ਵੀ ਤੰਦਰੁਸਤ ਹੈ, ਉਹਨੂੰ ਬਲੱਡ ਡੋਨੇਟ ਕਰਨਾ ਚਾਹੀਦਾ। ਇਸ ਬਲੱਡ ਦੇ ਨਾਲ ਥੈਲੇਸੀਮੀਆ ਪੀੜਤ ਬੱਚੇ ਜਿਹੜੇ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਮਿਲਦਾ ਹੈ।
ਸੋ ਕਿਹਾ ਜਾਂਦਾ ਕਿ ਖੂਨਦਾਨ ਜਿਹੜਾ ਮਹਾਦਾਨ ਹੈ, ਵੀ ਕਈ ਲੋਕਾਂ ਦੀ ਜ਼ਿੰਦਗੀ ਜੋ ਹੈ ਖੂਨਦਾਨ ਕਰਕੇ ਬਚਾਈ ਜਾ ਸਕਦੀ ਹੈ। ਸੋ ਇਸ ਮੁਹਿੰਮ ਦੇ ਨਾਲ ਅੱਜ ਪੰਜਾਬ ਪੁਲਿਸ ਦੇ ਜੋ ਵੱਡੇ ਅਫਸਰ ਨੇ, ਉਹ ਵੀ ਅੱਜ ਸਾਡੇ ਨਾਲ ਜੁੜੇ ਨੇ, ਦਵਿੰਦਰ ਚੌਧਰੀ ਜੀ, ਜੋ ਕਿ ਐਸਸੀਪੀ ਦੇ ਪਦ ਦੇ ਤੈਨਾਤ ਨੇ ਲੁਧਿਆਣਾ ਦੇ ਵਿੱਚ ਔਰ ਬਖੂਬੀ ਆਪਣੀ ਸੇਵਾ ਨਿਭਾ ਰਹੇ ਨੇ। ਸੋ ਚੌਧਰੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ, thank you.
Chaudhary ਸਾਹਿਬ, ਕਿੱਦਾਂ ਦੇਖਦੇ ਹੋ ਵੀ ਖੂਨਦਾਨ ਨੂੰ ਮਹਾਦਾਨ ਦਾ ਨਾਮ ਦਿੱਤਾ ਗਿਆ, ਵੀ ਤੁਸੀਂ ਵੀ ਅੱਜ ਅੱਗੇ ਵੱਧ ਚੜ੍ਹ ਕੇ ਅੱਜ ਆਪਣਾ ਬਲੱਡ ਡੋਨੇਟ ਕੀਤਾ ਹੈ। ਕੀ ਹੈ ਮਨ ਦੇ ਭਾਵ ਕੀ ਨੇ?
ਦੇਖੋ, ਇਹ ਖੂਨਦਾਨ ਮਹਾਦਾਨ ਜਿਹੜਾ ਹੈ, ਇਹ ਕਿਹਾ ਨਹੀਂ ਗਿਆ ਹੈ, ਐਕਚੁਅਲੀ ਹੈਗਾ ਹੈ। ਮੈਂ ਬਹੁਤ ਸਾਲਾਂ ਤੋਂ ਹਰ 3 ਮਹੀਨੇ ਬਾਅਦ ਥੈਲੇਸੀਮੀਆ ਪੀੜਤ ਬੱਚੇ ਹੈ, ਉਹਨਾਂ ਲਈ ਬਲੱਡ ਡੋਨੇਟ ਕਰਦਾ। ਇੱਕ ਐਨਜੀਓ ਹੈ, ਜ਼ਿੰਦਗੀ ਲਾਈਵ ਹੈ, ਉਹਨਾਂ ਨਾਲ ਮੈਂ ਕਾਫੀ ਦੇਰ ਤੋਂ, ਪਿਛਲੇ 20-22 ਸਾਲ ਤੋਂ ਅਟੈਚ ਹਾਂ। ਅੱਜ ਉੱਥੇ ਪਿਛਲੀ ਵਾਰ ਮਿਸ ਹੋ ਗਿਆ ਸੀਗਾ ਤੇ ਅੱਜ ਇੱਥੇ ਮੈਂ ਆਇਆ, ਡਿਊਟੀ ਵੀ ਆਈ ਸੀਗੀ ਤੇ ਉਸ ਕਾਰਨ ਫਿਰ ਮੈਂ ਕਿਹਾ ਵੀ ਚਲੋ ਉਧਰ ਮਿਸ ਹੋ ਗਿਆ ਤੇ ਇੱਧਰ ਇਹਨਾਂ ਨੇ ਕੈਂਪ ਲਾਇਆ ਤੇ ਇੱਥੇ ਬਲੱਡ ਡੋਨੇਟ ਕੀਤਾ। ਬਲੱਡ ਡੋਨੇਟ ਹਰ ਮੇਰੀ ਇੱਕ ਦਿਲੀ ਇੱਛਾ ਹੈ ਔਰ ਇੱਕ ਅਪੀਲ ਹੈ ਕਿ ਹਰ ਬੰਦੇ ਨੂੰ, ਜਿਹੜਾ ਵੀ ਤੰਦਰੁਸਤ ਹੈ, ਉਹਨੂੰ ਬਲੱਡ ਡੋਨੇਟ ਕਰਨਾ ਚਾਹੀਦਾ।
ਤੇ ਅੱਜ ਤੁਸੀਂ ਆਏ ਹੋ ਭੋਲੇ ਬਾਬਾ ਰਤਨ ਮੁਨੀ ਦੇ ਯਾਦ ਦੇ ਵਿੱਚ, ਇੱਥੇ ਮਹਾਵੀਰ ਜਯੰਤੀ ਦੇ ਉਪਲਕਸ਼ ਦੇ ਵਿੱਚ ਲਾਇਆ ਗਿਆ ਬੋਬੀ ਚੈਨ ਜੀ ਵੱਲੋਂ। ਕੀ ਮੈਸੇਜ ਦੇਣਾ ਚਾਹੁੰਦੇ ਹੋ ਸਮਾਜ ਨੂੰ ਵੀ ਅੱਗੇ ਵੱਧ ਚੜ੍ਹ ਕੇ ਤੇ ਖੂਨਦਾਨ ਦੇਣਾ ਚਾਹੀਦਾ?
ਬਿਲਕੁਲ ਜੀ, ਮੈਂ ਤਾਂ ਪਹਿਲਾਂ ਹੀ ਇਹੀ ਬੇਨਤੀ ਕੀਤੀ ਹੈ ਕਿ ਹਰ ਜਿਹੜਾ ਤੰਦਰੁਸਤ ਬੰਦਾ ਹੈ, ਉਹਨੂੰ ਬਲੱਡ ਡੋਨੇਟ ਕਰਨਾ ਚਾਹੀਦਾ। ਇਸ ਬਲੱਡ ਦੇ ਨਾਲ ਥੈਲੇਸੀਮੀਆ ਪੀੜਤ ਬੱਚੇ ਜਿਹੜੇ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਮਿਲਦਾ ਹੈ ਔਰ ਇਹ ਜ਼ਰੂਰੀ ਹੋਣਾ ਚਾਹੀਦਾ ਵੀ ਹਰ ਬੰਦਾ ਦਿਲੋਂ ਇਹ ਬਲੱਡ ਡੋਨੇਟ ਕਰੇ।
ਤਾਂ ਚੌਧਰੀ ਸਾਹਿਬ ਦੀ ਅਪੀਲ ਸੁਣੀ ਤੁਸੀਂ ਵੀ ਖੂਨਦਾਨ ਕਰਨ ਦੀ ਪ੍ਰੇਰਣਾ ਦਿੱਤੀ ਇਹਨਾਂ ਨੇ ਵੀ ਹਰ ਬੰਦੇ ਨੂੰ ਖੂਨਦਾਨ ਕਰਨਾ ਚਾਹੀਦਾ। ਸੋ ਇੱਦਾਂ ਦੀ ਅਪਡੇਟ ਲਈ ਤੁਹਾਡੇ ਨਾਲ ਜੁੜੇ ਰਹਾਂਗੇ। ਕੈਮਰਾਮੈਨ ਵਿਕਾਸ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।